ਪਿੰਡ ਸੁੱਖਣ ਵਾਲਾ ਦੇ ਵਿੱਚ ਅਜਿਹੀ ਘਟਨਾ ਵਾਪਰੀ ਜਿਹਨੇ ਸਭ ਨੂੰ ਹੈਰਾਨ ਵੀ ਕਰ ਦਿੱਤਾ ਤੇ ਸਭ ਨੂੰ ਚਿੰਤਾ ਦੇ ਵਿੱਚ ਵੀ ਪਾ ਦਿੱਤਾ। ਸਾਰੇ ਮਸਲੇ ਦੇ ਉੱਤੇ ਗੱਲਬਾਤ ਕਰਾਂਗੇ, ਕਿਸ ਤਰੀਕੇ ਦੇ ਨਾਲ ਇੱਕ ਮਹਿਲਾ ਦੇ ਵੱਲੋਂ ਆਪਦੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਹਦੇ ਬਾਰੇ ਸਾਰਾ ਇਲਾਕਾ, ਸਾਰਾ ਪਿੰਡ ਕਹਿੰਦਾ ਕਿ ਮੁੰਡਾ ਬਹੁਤ ਚੰਗਾ ਸੀ, ਬਹੁਤ ਇਮਾਨਦਾਰ ਸੀ, ਪਰ ਜਿਹੜਾ ਕਹਿਰ ਹੋਇਆ ਉਹਦੇ ਬਾਰੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਭੈਣ ਰਮਨਦੀਪ ਕੌਰ ਮਰਖਾਈ ਨੇ ਤੇ ਸਮਾਜ ਦੇ ਵਿੱਚ ਸਮਾਜਿਕ ਮੁੱਦਿਆਂ ਦੇ ਉੱਤੇ ਗੱਲਬਾਤ ਕਰਦੇ ਨੇ, ਸਮਾਜ ਦੇ ਵਿੱਚ ਲੋਕਾਂ ਦੇ ਨਾਲ ਮਿਲਦੇ ਨੇ, ਵਿਚਰਦੇ ਨੇ। ਇਹਨਾਂ ਕੋਲ ਸਮਝਣ ਦੀ ਵੀ ਕੋਸ਼ਿਸ਼ ਕਰਾਂਗੇ ਕਿ ਅਜਿਹੀਆਂ ਘਟਨਾਵਾਂ ਕਿਉਂ ਹੁੰਦੀਆਂ ਨੇ, ਕਿਉਂ ਸਾਡਾ ਸਮਾਜ ਕਿਹੜੇ ਪਾਸੇ ਨੂੰ ਤੁਰਿਆ ਹੋਇਆ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਤੇ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਸਵਾਗਤ ਭੈਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭੈਣ, ਮੈਂ ਦੇਖਦਾ ਕਿ ਤੁਸੀਂ ਬਹੁਤ ਸਾਰੇ ਅਜਿਹੇ ਮਸਲਿਆਂ ਦੇ ਵਿੱਚ ਜਾਂਦੇ ਰਹਿੰਦੇ ਹੋ ਜਿੱਥੇ ਅਕਸਰ ਹੀ ਇੱਦਾਂ ਦੇ ਮਸਲੇ ਵੀ ਤੁਹਾਡੇ ਸਾਹਮਣੇ ਆਉਂਦੇ ਆ, ਜਿੱਥੇ ਕੁਝ ਜਿਹੜੀਆਂ ਪਤਨੀਆਂ ਉਹਨਾਂ ਦੇ ਵੀ ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਕਿ ਪਤੀਆਂ ਦੇ ਨਾਲ ਉਹ ਰਹਿ ਕੇ ਨਹੀਂ ਰਾਜੀ ਹੁੰਦੀਆਂ, ਕੁਝ ਪਤੀ ਹੁੰਦੇ ਨੇ ਪਤਨੀਆਂ ਦੇ ਨਾਲ ਰਹਿ ਕੇ ਰਾਜੀ ਨਹੀਂ ਹੁੰਦੇ। ਮੈਂ ਦੇਖਿਆ ਹੈ ਕਿ ਬਹੁਤ ਸਾਰੀਆਂ ਪੰਚਾਇਤਾਂ ਘਰ ਦੇ ਵਿੱਚ ਵੀ ਜੁੜਦੀਆਂ ਨੇ, ਪਰ ਇਹਦਾ ਮਤਲਬ ਇਹ ਵੀ ਨਹੀਂ ਹੁੰਦਾ ਕਿ ਕਿਸੇ ਨੂੰ ਮੌਤ ਦੇ ਘਾਟ ਹੀ ਉਤਾਰ ਦਿੱਤਾ ਜਾਵੇ।
ਬਿਲਕੁਲ ਬਿਲਕੁਲ
ਆ ਜੋ ਸੁੱਖਣ ਵਾਲਾ ਦੇ ਵਿੱਚ ਹੋਇਆ, ਕਿੱਦਾਂ ਦੇਖ ਰਹੇ?
ਬਿਲਕੁਲ। ਬਹੁਤ ਹੀ ਦਰਦਨਾਕ ਅਸੀਂ ਕਹਿ ਸਕਦੇ ਹਾਂ ਜਿਹੜਾ ਹਾਦਸਾ ਨਾ ਭੁੱਲਣਯੋਗ ਆ, ਕਿਉਂਕਿ ਮਾਪਿਆਂ ਦਾ ਜਵਾਨ ਪੁੱਤ ਚਲਾ ਗਿਆ, ਅਚਾਨਕ ਮੌਤ ਆ ਜਾਣੀ ਤੇ ਅਸੀਂ ਰੱਬ ਦਾ ਭਾਣਾ ਮੰਨ ਕੇ ਸਬਰ ਕਰ ਲੈਂਦੇ ਹਾਂ, ਪਰ ਜਦੋਂ ਆਪਣਿਆਂ ਵੱਲੋਂ ਆਪਣਿਆਂ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਤਾਂ ਮੈਨੂੰ ਲੱਗਦਾ ਉੱਥੇ ਕੋਈ ਸ਼ਬਦ ਬਚਦੇ ਹੀ ਨਹੀਂ ਕਹਿਣ ਨੂੰ ਕਿ ਰਿਸ਼ਤੇ ਆ ਜਿਹੜੇ ਉਹ ਤਾਰ-ਤਾਰ ਹੋ ਚੁੱਕੇ ਆ, ਖੂਨ ਆ ਜਿਹੜਾ ਉਹ ਚਿੱਟਾ ਹੋ ਚੁੱਕਿਆ।
ਹੂੰ ਹੂੰ ਜੀ।
ਬੇਸ਼ੱਕ ਸੁੱਖਣ ਵਾਲੇ ਦੀ ਪਹਿਲੀ ਘਟਨਾ ਨਹੀਂ, ਬਹੁਤ ਜਗ੍ਹਾ 'ਤੇ ਬਹੁਤ ਸਾਰੀਆਂ ਵਾਰਦਾਤਾਂ ਹੋਈਆਂ ਨੇ। ਡਰੰਮ ਦੇ ਵਿੱਚ ਕੱਟ ਕੇ ਘਰ ਵਾਲੇ ਨੂੰ ਪਾ ਦੇਣਾ, ਵਿਦੇਸ਼ੋਂ ਆਏ ਪਤੀ ਨੂੰ ਫਾਹਾ ਦੇ ਦੇਣਾ, ਨਹਿਰ 'ਚ ਲਾਸ਼ ਸੁੱਟ ਦੇਣਾ, ਇਹ ਜਿਹੜੀਆਂ ਘਟਨਾਵਾਂ ਨਾ ਇਹ ਵੱਧਦੀਆਂ ਆ ਰਹੀਆਂ ਨੇ।
ਹੂੰ
ਕਈਆਂ ਜਗ੍ਹਾ 'ਤੇ ਪਤੀਆਂ ਵੱਲੋਂ ਪਤਨੀਆਂ ਨੂੰ ਜਿੰਦਾ ਗੱਡੀਆਂ ਦੇ ਵਿੱਚ ਹੀ ਅੱਗ ਲਾ ਦਿੱਤੀ ਜਾਣੀ,
ਹੂੰ
ਲੁੱਟ ਖੋਹ ਦੀਆਂ ਵਾਰਦਾਤਾਂ ਦੇ ਅਕੋਰਡਿੰਗ ਵੀ ਕਤਲ ਕਰਾ ਦਿੱਤਾ ਜਾਣਾ। ਮਤਲਬ ਕਿ ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਈ ਅੱਜ ਤੱਕ ਵੀ ਜਦੋਂ ਪਤਾ ਵੀ ਇਸ ਤੋਂ ਪਹਿਲਾਂ ਜਿੰਨੀਆਂ ਵਾਰਦਾਤਾਂ ਹੋਈਆਂ, ਜਿੰਨੇ ਕ੍ਰਿਮੀਨਲ ਕੇਸ ਆਏ ਆ, ਸਾਰਿਆਂ ਦੇ ਵਿੱਚ ਹੱਦ ਪੰਦਰਾਂ ਦਿਨ ਤੇ ਵੱਧ ਤੋਂ ਵੱਧ ਆਪਾਂ ਮਹੀਨਾ ਲਾ ਲਈਏ, ਮਹੀਨੇ ਦੇ ਵਿੱਚ ਵਿੱਚ ਉਹ ਬੰਦੇ ਅਰੈਸਟ ਹੋਏ ਆ, ਬੇਨਕਾਬ ਹੋਏ ਆ।
ਹੂੰ ਬਿਲਕੁਲ।
ਫਿਰ ਵੀ ਸਾਡੇ ਰਿਸ਼ਤਿਆਂ ਦੇ ਵਿੱਚ ਐਡੀ ਵੱਡੀ ਕਿਹੜੀ ਚੀਜ਼ ਦੀ ਨਿਘਾਰਤਾ ਆ ਗਈ, ਗਿਰਾਵਟ ਆ ਗਈ ਕਿ ਅਸੀਂ ਸੋਸ਼ਲ ਮੀਡੀਆ ਚਲਾ ਵੀ ਰਹੇ ਹਾਂ, ਆਏ ਦਿਨ ਅਸੀਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਸੁਣ ਵੀ ਰਹੇ ਹਾਂ ਤੇ ਅਸੀਂ ਖੁਦ ਉਹ ਕਾਂਡ ਕਰ ਰਹੇ, ਖਾਸ ਤੌਰ ਤੇ ਉਹ ਕੁੜੀ ਜਿਹੜੀ ਮਤਲਬ ਕਿ ਮੈਂ ਉਹਦਾ ਚੈੱਕ ਕੀਤੀਆਂ, ਉਹਦੀਆਂ ਫਾਈਲਸ ਚੈੱਕ ਕੀਤੀਆਂ, ਜਿਨ੍ਹਾਂ ਦੇ ਵਿੱਚ ਮਤਲਬ ਕਿ ਉਹ ਕਾਫੀ ਕਰੇਜ਼ ਰੱਖਦੀ ਸੀ ਮੀਡੀਆ ਤੇ ਆਉਣ ਦਾ। ਚਲੋ ਕਰੇਜ਼ ਹਰ ਇੱਕ ਬੰਦੇ ਦਾ ਹੁੰਦਾ, ਹਰ ਇੱਕ ਬੰਦੇ ਦਾ ਆਪੋ ਆਪਣੀਆਂ ਹੌਬੀਜ਼ ਨੇ, ਆਪਾਂ ਇਹਦੇ ਬਾਰੇ ਨਹੀਂ ਬਹੁਤਾ ਕਹਿੰਦੇ, ਪਰ ਕਿਸੇ ਮਾਂ ਦੇ ਪੁੱਤ ਦੀ ਜਾਨ ਲੈ ਲੈਣੀ, ਇੰਨੇ ਕੁ ਪਿਆਰ ਦੇ ਵਿੱਚ ਅੰਨ੍ਹੇ ਹੋ ਜਾਣਾ, ਮੈਨੂੰ ਲੱਗਦਾ ਵੀ ਇਦੂੰ ਵੱਡਾ ਕਲਯੁਗ ਘੋਰ ਹੋਰ ਨਹੀਂ ਹੋ ਸਕਦਾ। ਸੈਕਿੰਡਲੀ ਗੱਲ ਇਹ ਹੈ ਕਿ ਇਹਦੇ ਵਿੱਚ ਦੋਸ਼ੀ ਅਸੀਂ ਲੋਕ ਵੀ ਹਾਂ।
ਕਿੱਦਾਂ?
ਅਸੀਂ ਵੀ ਦੋਸ਼ੀ ਹਾਂ, ਸਾਡਾ ਸਮਾਜ ਵੀ ਦੋਸ਼ੀ ਆ। ਅਸੀਂ ਅੱਜ ਆਪਦੇ ਬੱਚਿਆਂ ਨੂੰ ਪਰਵਰਿਸ਼ ਹੀ ਇਸ ਤਰ੍ਹਾਂ ਦੀ ਦਿੱਤੀ ਹੋਈ ਆ ਕਿ ਤੂੰ ਗੁਆਂਢੀ ਦੇ ਨਾਲ ਨਹੀਂ ਬੋਲਣਾ, ਤੂੰ ਚਾਚੇ ਤਾਏ ਦੇ ਨਾਲ ਨਹੀਂ ਰਹਿਣਾ, ਤੂੰ ਨਾਨਕੇ ਨਹੀਂ ਬੁਲਾਉਣੇ, ਤੂੰ ਭੂਆ ਆਈਆਂ ਨਹੀਂ ਬੁਲਾਉਣੀਆਂ। ਜਦੋਂ ਉਹ ਬੱਚਾ ਰਿਸ਼ਤਿਆਂ ਤੋਂ ਦੂਰ ਹੁੰਦਾ ਨਾ, ਤੇ ਉਹ ਬੱਚਾ ਮੋਬਾਇਲ ਦੇ ਵਿੱਚ ਖੁੱਭ ਜਾਂਦਾ। ਜਦੋਂ ਮੋਬਾਇਲ ਦੇ ਵਿੱਚ ਖੁੱਭ ਜਾਂਦਾ ਤੇ ਇੱਕ ਇਹ ਸਾਡੀ ਇਸ ਤਰ੍ਹਾਂ ਦੀ ਵੀ ਆਉਂਦੀ ਆ, ਜਦੋਂ ਅਸੀਂ ਆਪਦੇ ਲਈ ਕੋਈ ਮਤਲਬ ਕਿ ਦਿਲ ਦੇ ਬਹੁਤ ਕਰੀਬ ਇਨਸਾਨ ਨੂੰ ਟੋਲਣਾ ਸ਼ੁਰੂ ਕਰ ਦਿੰਦੇ ਹਾਂ, ਸਾਨੂੰ ਇਕੱਲਾਪਨ ਖਾਣਾ ਸ਼ੁਰੂ ਕਰ ਦਿੰਦਾ। ਜੇ ਅਸੀਂ ਪਿਛਲੇ ਸਮੇਂ 'ਚ ਝਾਤ ਮਾਰ ਗਏ ਤਾਂ ਉਦੋਂ ਪਰਿਵਾਰ ਸਾਂਝਾ ਸੀ, ਘਰ ਕੱਚੇ ਸੀ, ਲੋਕ ਸੱਚੇ ਸੀ।
ਬਿਲਕੁਲ।
ਉਦੋਂ ਪਰਿਵਾਰ ਵਿਹੜੇ ਦੇ ਵਿੱਚ ਇਕਜੁੱਟ ਹੋ ਕੇ ਬਹਿੰਦਾ ਸੀ ਤੇ ਜੇ ਅੰਦਰ ਹੀ ਪੈਣਾ ਤਾਂ ਦਾਦੇ ਦਾਦੀਆਂ ਕੋਲੇ ਸਵਾਤਾਂ ਦੇ ਵਿੱਚ ਮੰਜੇ ਡਾਹੁਣੇ, ਉੱਥੇ ਸਾਂਝੇ ਰਿਸ਼ਤੇਦਾਰ ਆਉਣੇ, ਪਤਾ ਹੁੰਦਾ ਸੀਗਾ, ਰਿਸ਼ਤਿਆਂ ਦੀ ਕਦਰ ਹੁੰਦੀ ਸੀ। ਅੱਜ ਕੀ ਆ? ਅੱਜ ਰਿਸ਼ਤਿਆਂ ਦੀ ਕਦਰ ਨਹੀਂ, ਅੱਜ ਆ ਕਦਰ ਪੈਸੇ ਦੀ, ਰੁਪਈਆਂ ਦੀ, ਡਾਲਰਾਂ ਦੀ। ਅੱਛਾ, ਉਹ ਡਾਲਰਾਂ ਦੇ ਕਰੇਜ਼ ਨੇ ਉਸ ਲੜਕੀ ਨੂੰ ਵਿਦੇਸ਼ਾਂ ਦੀ ਧਰਤੀ ਤੇ ਲਗਾਈ। ਜਦੋਂ ਵਿਦੇਸ਼ਾਂ ਦੀ ਧਰਤੀ ਤੇ ਗਈ, ਪਤੀ ਨਾਲੋਂ ਨਾਤਾ ਟੁੱਟ ਗਿਆ, ਇੱਕ ਫੋਨ ਦਾ ਸੰਪਰਕ ਰਹਿ ਗਿਆ। ਉੱਥੇ ਉਹਨੂੰ ਲੋੜ ਮਹਿਸੂਸ ਹੋਈ, ਉਹਨੇ ਇੱਕ ਨਵਾਂ ਰਿਸ਼ਤਾ ਕਾਇਮ ਕਰਤਾ। ਉਹ ਰਿਸ਼ਤਾ ਇਸ ਹੱਦ ਤੱਕ ਵੱਧ ਗਿਆ ਕਿ ਉਹਨੇ ਜਿਹਦੇ ਨਾਲ ਲਾਵਾਂ ਲਈਆਂ, ਉਹ ਇਨਸਾਨ ਉਹਨੂੰ ਉਸ ਰਿਸ਼ਤੇ ਦੇ ਅੱਗੇ ਬਹੁਤ ਛੋਟਾ ਲੱਗਣ ਲੱਗ ਗਿਆ।
ਬਿਲਕੁਲ।
ਜਦੋਂ ਉਹ ਇਨਸਾਨ ਉਹਨੂੰ ਛੋਟਾ ਲੱਗਣ ਲੱਗ ਗਿਆ ਤੇ ਉਹਨੇ ਸੋਚਿਆ ਵੀ ਪ੍ਰਾਪਰਟੀ, ਨਾ ਤਾਂ ਉਹ ਪ੍ਰਾਪਰਟੀ ਛੱਡਣੀ ਚਾਹੁੰਦੀ ਸੀ, ਨਾ ਉਹ ਇਹ ਐਸ਼ ਆਰਾਮ ਦੀ ਜ਼ਿੰਦਗੀ ਛੱਡਣੀ ਚਾਹੁੰਦੀ ਸੀ, ਤੇ ਨਾ ਉਹ ਆਪਦੇ ਪਤੀ ਨਾਲ ਰਹਿਣਾ ਚਾਹੁੰਦੀ ਸੀ। ਮਤਲਬ ਕਿ ਜੇ ਤਾਂ ਪਤੀ ਰਹਿੰਦਾ ਸੀ ਤਾਂ ਉਹਦੀ ਇੱਕ ਮਜਬੂਰੀ ਬਣ ਜਾਣੀ ਸੀ।
ਬਿਲਕੁਲ।
ਮੈਕਸੀਮਮ ਤਿੰਨ ਸਾਲ, ਚਾਰ, ਤਿੰਨ ਸਾਲ ਹੋ ਕੇ ਚੌਥਾ ਸਾਲ ਲੱਗਾ ਸੀ ਕੁੜੀ ਦੀ ਮੈਰਿਜ ਨੂੰ। ਜੇ ਕਿਤੇ ਮੈਂ ਕਹਿੰਦੀ ਇੰਨੀ ਉਹਦੇ ਲੱਛਣ ਸਹੀ ਹੁੰਦੇ ਤਾਂ ਰੱਬ ਉਹਨਾਂ ਦੇ ਘਰੇ ਕੋਈ ਜੀ ਦੇ ਦਿੰਦਾ।
ਜਿਸ ਹਿਸਾਬ ਤੇ ਦੋ ਸਾਲ ਬਾਅਦ ਉਹ ਡਿਪੋਰਟ ਹੋ ਕੇ ਆ ਗਈ, ਪਤਾ ਨਹੀਂ ਵੀਜ਼ਾ ਐਕਸਪਾਇਰ ਹੋਇਆ ਕਿ ਡਿਪੋਰਟ ਹੋਈ ਆ, ਜੋ ਵੀ ਹੋਇਆ, ਪਰ ਬਹੁਤ ਮੰਦਭਾਗਾ ਹੋਇਆ।
ਜੋ ਵੀ ਹੋਇਆ। ਹੂੰ ਹੂੰ
ਹੁਣ ਦੇਖੋ ਤੁਸੀਂ, ਹੌਸਲੇ ਇੱਥੋਂ ਤੱਕ ਬੁਲੰਦ ਨੇ ਕਿ ਜਾਨ ਲੈਣੀ ਐਡੀ ਸੌਖੀ ਨਹੀਂ।
ਹੂੰ
ਉਹ ਕੁੜੀ ਕਿੱਡੀ ਕੁ ਦਲੇਰ ਹੋਊਗੀ।
ਹੂੰ
ਆਪਾਂ ਕੁੱਤੇ ਦੇ ਸੋਟੀ ਮਾਰ ਦਈਏ ਨਾ ਤੇ ਕੁੱਤਾ ਚੌਂ ਚੌਂ ਕਰਨ ਲੱਗ ਜੇ ਤੇ ਆਪਣੇ ਭਾ ਦੀ ਬਣ ਜਾਂਦੀ ਹੈ ਵੀ ਕਿਤੇ ਇਹਦੇ ਥਾਂ ਥਾਂ ਨਾ ਲੱਗ ਗਈ ਹੋਵੇ, ਤੇ ਉਹ ਤਾਂ ਫੇਰ ਇੱਕ ਮਾਂ ਦਾ ਪੁੱਤ ਗਿਆ, ਹੈਨਾ।
ਬਿਲਕੁਲ। ਹੂੰ ਹੂੰ
ਇੱਥੇ ਮੈਂ ਇੱਕ ਚੀਜ਼ ਕਹਿੰਦੀ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਕੁੜੀਆਂ ਨਾ, ਜਾਂ ਤਾਂ ਸ਼ਰੇਆਮ ਉਦੋਂ ਹੀ ਇਹਨਾਂ ਦੇ ਗੋਲੀਆਂ ਵੱਜ ਜਾਣ ਤੇ ਜਾਂ ਇਹਨਾਂ ਨੂੰ ਕਮ ਸੇ ਕਮ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਹੂੰ ਹੂੰ
ਜੇ ਫਾਂਸੀ ਦੀ ਸਜ਼ਾ ਇੱਕ ਦੋਵਾਂ ਨੂੰ ਹੋਊਗੀ ਤਾਂ ਚਾਰ ਵੇਖ ਕੇ ਸੁਧਰਨੀਆਂ ਵੀ ਇਹਦਾ ਅੰਤ ਮੌਤ ਆ।
ਹੂੰ
ਆ ਆਪਣੇ ਨੇੜੇ ਦੇ ਪਿੰਡ ਦੀ ਘਟਨਾ ਅੱਜ ਤੋਂ ਕਈ ਸਾਲ ਪਹਿਲਾਂ ਦੀ, ਇੱਕ ਲੜਕੀ ਵੱਲੋਂ ਗੇਮ ਰਚੀ ਗਈ, ਘਰ ਦੇ ਵਿੱਚ ਲੁੱਟ ਖੋਹ ਦੀ ਵਾਰਦਾਤ ਬਣਾਈ ਗਈ ਤੇ ਮਤਲਬ ਕਿ ਚਲੋ ਪ੍ਰਮਾਤਮਾ ਨੇ ਹੱਥ ਦੇ ਕੇ ਭਰਾ ਬਚਾ ਲਿਆ, ਤੇ ਨਹੀਂ ਉਹ ਕੁੜੀ ਨੇ ਉਹਦੇ ਭਰਾ ਵੀ ਖਤਮ ਕਰ ਦੇਣਾ ਸੀ।
ਹੂੰ ਹੂੰ ਹੂੰ
ਗੋਲੀ ਮਾਰ ਕੇ ਆਪਦਾ ਬਾਪ ਮਾਰਤਾ, ਜੇਲ੍ਹ ਕੱਟੀ, ਜੇਲ੍ਹ ਕੱਟ ਕੇ ਆ ਗਈ ਤੇ ਉਹੀ ਫੇਰ ਪੇਕਿਆਂ ਦੇ ਘਰੇ ਮਾਂ ਦੇ ਕੋਲੇ ਆਉਂਦੀ ਜਾਂਦੀ ਆ, ਵਰਤਦੀ ਆ, ਪਿਓ ਜਾਨੋਂ ਚਲਾ ਗਿਆ।
ਹੂੰ
ਪਰ ਜੇ ਪਿੰਡ ਉਹਦਾ ਬਾਈਕਾਟ ਕਰਦਾ, ਉਹਦੇ ਆਪਣੇ ਖੂਨ ਦੇ ਰਿਸ਼ਤੇ ਉਹਦਾ ਬਾਈਕਾਟ ਕਰਦੇ, ਤਾਂ ਸ਼ਾਇਦ ਮੈਨੂੰ ਲੱਗਦਾ ਦੁਬਾਰਾ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰਦੀ, ਜਿਹੜੀ ਕਿ ਅੱਜ ਜਦੋਂ ਉਹ ਲੜਕੀ ਆਈ ਆ ਤੇ ਪੰਜਾਹ ਪਰਸੈਂਟ ਵੀਰੇ ਲੋਕ ਉਹ ਆ ਜਿਹੜੇ ਸੋਚਦੇ ਇਹਦਾ ਕੀ ਕਰ ਲਿਆ ਤੇ ਸਾਡਾ ਕੀ ਕਰ ਲੂ।
ਹੂੰ ਹੂੰ ਬਿਲਕੁਲ।
ਬੰਦੇ ਨਾਲੋਂ ਅੱਜ ਬੇਜਾਨ ਚੀਜ਼ਾਂ ਦੀ ਵੈਲਿਊ ਵੱਧ ਗਈ, ਬੰਦੇ ਦੀ ਇੰਨੀ ਵੀ ਵੈਲਿਊ ਨਹੀਂ।
ਹੂੰ ਹੂੰ
ਅਵਾਰਾ ਪਸ਼ੂ ਨੂੰ ਤਾਂ ਬੰਦਾ ਚੱਕ ਕੇ ਪਾਸੇ ਕਰ ਦੂਗਾ, ਇਨਸਾਨ ਨੂੰ ਕੋਈ ਚੱਕ ਕੇ ਪਾਸੇ ਕਰਨ ਨੂੰ ਤਿਆਰ ਨਹੀਂ, ਕਿਉਂਕਿ ਇਨਸਾਨੀਅਤ ਦੇ ਵਿੱਚ ਗਿਰਾਵਟ ਹੀ ਐਡੀ ਵੱਡੀ ਆ ਗਈ।
ਹੂੰ ਹੂੰ
ਅਸੀਂ ਰਿਸ਼ਤਿਆਂ ਨੂੰ ਤਰਜੀਹ ਦੇਣੀ ਭੁੱਲ ਗਏ।
ਹੂੰ ਮੈਂ ਉਹਨਾਂ ਦੇ ਪਿੰਡ ਜਾ ਕੇ ਆਇਆ, ਮੈਂ ਬਾਪੂ ਦੇ ਕੋਲ ਬਹਿ ਕੇ ਆਇਆ, ਇੰਟਰਵਿਊ ਤਾਂ ਨਹੀਂ ਮੈਂ ਖੈਰ ਉਹਨਾਂ ਦੀ ਕੀਤੀ, ਪਰ ਬਾਪੂ ਨੇ ਦੱਸਿਆ ਜਾਂ ਪਿੰਡ ਵਾਲੇ ਜਿਹੜੇ ਉੱਥੇ ਲੋਕ ਸੀ ਉਹਨਾਂ ਨੇ ਦੱਸਿਆ, ਕਹਿੰਦੇ ਇੰਨਾ ਇਮਾਨਦਾਰ ਸਾਡਾ ਪੁੱਤ, ਇੰਨਾ ਭਲਾ ਮਾਨਸ ਸਾਡਾ ਪੁੱਤ ਵੀ ਇਲਾਕੇ ਦੇ ਵਿੱਚ ਉਸ ਤੋਂ ਵੱਧ ਸ਼ਰੀਫ ਬੰਦਾ ਲੱਭਿਆ ਨਹੀਂ ਜਾ ਸਕਦਾ।
ਜੀ ਬਿਲਕੁਲ
ਮੈਨੂੰ ਲੱਗਦਾ ਉਹਦੀ ਸ਼ਰਾਫਤ ਨੇ ਮਰਵਾਤਾ ਉਹਨੂੰ।
ਬਿਲਕੁਲ, ਲੋੜ ਨਾਲੋਂ ਵੱਧ ਸ਼ਰਾਫਤੀਪਨ ਵੀ ਬੰਦੇ ਨੂੰ ਲੈ ਬਹਿੰਦਾ। ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ ਨਾ ਵੀ ਜ਼ੁਲਮ ਕਰਨਾ ਵੀ ਪਾਪ ਆ ਤੇ ਜ਼ੁਲਮ ਸਹਿਣਾ ਵੀ ਪਾਪ ਆ।
ਹੂੰ
ਸਹਿਣ ਦੀ ਕੋਈ ਹੱਦ ਹੁੰਦੀ ਆ ਤੇ ਕਰਨ ਦੀ ਵੀ ਕੋਈ ਹੱਦ ਹੁੰਦੀ ਆ।
ਹੂੰ ਹੂੰ
ਇਹ ਲੜਕੀ ਹੱਦਾਂ ਪਾਰ ਕਰ ਗਈ ਕਰਨ ਵਾਲੀਆਂ, ਤੇ ਉਹ ਹੱਦ ਪਾਰ ਕਰ ਗਿਆ ਸਹਿਣ ਵਾਲੀ, ਕਿਉਂਕਿ ਉਹਨੇ ਇੱਕ ਸ਼ਰੀਫ ਖਾਨਦਾਨ ਦਾ ਪੁੱਤ ਸੀ, ਸ਼ਾਇਦ ਇਹ ਸੋਚਦਾ ਹੋਣਾ ਵੀ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਗੱਲ ਗਈ ਤਾਂ ਲੋਕ ਮੇਰੇ ਮਾਪਿਆਂ ਨੂੰ ਕੀ ਕਹਿਣਗੇ, ਕਿਉਂਕਿ ਸਾਡੇ ਦਾਤੀ ਦੇ ਇੱਕ ਪਾਸੇ ਦੰਦੇ, ਦੁਨੀਆ ਦੇ ਦੋਨੇ ਪਾਸੇ।
ਹੂੰ ਹੂੰ ਹੂੰ
ਸੈਕੰਡਲੀ, ਚਾਹੇ ਉਹ ਧੀ ਆ, ਚਾਹੇ ਉਹ ਨੂੰਹ ਆ, ਚਾਹੇ ਉਹ ਪੁੱਤ ਆ, ਚਾਹੇ ਉਹ ਜਵਾਈ ਆ, ਜਦੋਂ ਲੋੜ ਨਾਲੋਂ ਵੱਧ ਕੇ ਅਸੀਂ ਫਰੀਡਮ ਦੇ ਦਿੰਨੇ ਆ ਨਾ, ਲੋੜ ਨਾਲੋਂ ਵੱਧ ਕੇ ਉਹਨਾਂ ਨੂੰ ਸਹੂਲਤਾਂ ਮਿਲਣ ਲੱਗ ਜਾਂਦੀਆਂ, ਤਾਂ ਉਹ ਨਜਾਇਜ਼ ਫਾਇਦਾ ਉਠਾਉਂਦੇ ਨੇ। ਤੁਸੀਂ ਮੇਰੀਆਂ ਅੱਗੇ ਵੀ ਕਾਫੀ ਇੰਟਰਵਿਊਆਂ ਕੀਤੀਆਂ ਤੇ ਤੁਹਾਨੂੰ ਯਾਦ ਹੋਣਾ ਕਿ ਜਦੋਂ ਕਾਲਜਾਂ ਦੀ ਗੱਲ ਚੱਲੀ ਸੀ ਤਾਂ ਮੈਂ ਇੱਕ ਗੱਲ ਕਹੀ ਸੀ ਵੀ ਨਸ਼ਾ ਜਿਹੜਾ ਪ੍ਰਮੋਟ ਕਾਲਜਾਂ ਤੋਂ ਹੋ ਰਿਹਾ। ਕਿਉਂ ਸਾਡੇ ਬੱਚੇ ਇੱਥੋਂ ਅਸੀਂ ਕਹਿੰਦੇ ਕਿ ਚੰਡੀਗੜ੍ਹ ਯੂਨੀਵਰਸਿਟੀ 'ਚ ਪੜ੍ਹਨ ਪਾਤੇ, ਕਦੇ ਅਸੀਂ ਯੂਨੀਵਰਸਿਟੀ 'ਚ ਜਾ ਕੇ ਮਗਰ ਗੇੜਾ ਮਾਰਿਆ?
ਨਾ।
ਕਦੇ ਅਸੀਂ ਵੇਖਿਆ ਸਾਡੇ ਬੱਚੇ ਕਲੱਬਾਂ 'ਚ ਅੱਧੀ ਅੱਧੀ ਰਾਤ ਤੱਕ ਜਾ ਰਹੇ ਨੇ?
ਹੁਣ ਤਾਂ ਅਸੀਂ ਉਸ ਤੋਂ ਵੀ ਲੰਘਾਤਾ ਕੰਮ, ਕੱਲੀਆਂ ਕੁੜੀਆਂ ਕੈਨੇਡਾ ਤੋਰਤੀਆਂ, ਅਮਰੀਕਾ ਤੋਰਤੀਆਂ, ਕੱਲੇ ਮੁੰਡੇ ਤੋਰਤੇ।
ਬਿਲਕੁਲ, ਕਲੱਬਾਂ ਦੇ ਵਿੱਚ ਤੁਸੀਂ ਦੇਖੋ ਪੈਗ ਲਾਉਂਦੀਆਂ ਸਾਡੀਆਂ ਧੀਆਂ, ਹਾਲਾਤ ਵੇਖ ਕੇ ਤੋਬਾ ਤੋਬਾ। ਇਹ ਮਨ ਚ ਆਉਂਦਾ ਵੀ ਨਹੀਂ, ਦਸਵੀਂ ਕਰਾਓ ਤੇ ਧੀ ਨੂੰ ਧੀ ਦੇ ਘਰੇ ਤੋਰੋ। ਮੈਨੂੰ ਲੱਗਦਾ ਵੱਧ ਐਜੂਕੇਟਡ ਹੋਣਾ ਵੀ ਸਾਨੂੰ ਭਾਰੀ ਪੈ ਰਿਹਾ ਸਾਡੇ ਤੇ। ਸੈਕੰਡਲੀ, ਜਿਹੜੀ ਗੱਲ ਆ ਕਿ ਅੱਜ ਅਸੀਂ ਤੋਰਤੀਆਂ ਬਾਹਰ, ਬਾਹਰ ਕੰਮ ਨਹੀਂ ਹੈਗਾ। ਜਿਹੜੀ ਧੀ ਨੇ ਇੱਥੋਂ ਚੱਕ ਕੇ ਕੌਲੀ ਉੱਥੇ ਨਹੀਂ ਰੱਖੀ, ਉਹ ਬਾਹਰ ਕਮਾਈ ਕਿਵੇਂ ਕਰ ਲੂ? ਨਹੀਂ ਕਰ ਸਕਦੀ। ਇੱਕ ਇੱਕ ਲੜਕੀ ਤੇ ਚਾਰ ਚਾਰ ਪੰਜ ਪੰਜ ਮੁੰਡੇ ਇੱਕ ਰੂਮ 'ਚ, ਭੈਣ ਤਾਂ ਲੱਗਦੀ ਨਹੀਂ, ਧੀ ਤਾਂ ਲੱਗਦੀ ਨਹੀਂ ਕਿਸੇ ਦੀ। ਆਪਣੇ ਵਰਗੇ ਚੰਗੇ ਭਲਿਆਂ ਨੂੰ ਬੇਹੱਦ ਅਸ਼ਲੀਲ ਕਮੈਂਟ ਆਉਣ ਲੱਗ ਜਾਂਦੇ ਆ, ਤੇ ਉਹ ਤਾਂ ਫਿਰ ਆਪਣੀਆਂ ਅੱਖਾਂ ਤੋਂ ਦੂਰ ਆ। ਅੱਛਾ, ਉਹ ਗੱਲਾਂ ਨੂੰ ਤੁਸੀਂ ਸਾਰੀਆਂ ਨੂੰ ਛੱਡੋ, ਇੱਕ ਚੀਜ਼ ਮੈਨੂੰ ਬੜਾ ਦੁੱਖ ਦਿੰਦੀ ਆ, ਬੜੀ ਚੁਭਣ ਮਹਿਸੂਸ ਕਰਦੀ ਆ ਵੀ ਸਾਡੇ 'ਚ ਕਮੀ ਰਹਿ ਕਿੱਥੇ ਗਈ, ਅਸੀਂ ਖੜ੍ਹ ਕਿੱਥੇ ਗਏ? ਅਸੀਂ ਤਾਂ ਉਸ ਪੰਜਾਬ ਦੇ ਵਾਸੀ ਆ ਜਿਹੜਾ ਪੰਜਾਬ ਦਾ ਲੋਹਾ ਮੰਨਿਆ ਜਾਂਦਾ ਸੀ, ਜਿਹੜੇ ਪੰਜਾਬੀਆਂ ਤੇ ਜਾਂ ਪੰਜਾਬਣਾਂ ਤੇ ਮਾਣ ਮਹਿਸੂਸ ਕੀਤਾ ਜਾਂਦਾ ਸੀ, ਪਰ ਅੱਜ ਅਸੀਂ ਵੈਸਟਰਨ ਕਲਚਰ ਦੇ ਵਿੱਚ ਇੰਨੇ ਕੁ ਜ਼ਿਆਦਾ ਧੱਸ ਗਏ। ਕਲਚਰ ਕੋਈ ਵੀ ਮਾੜਾ ਨਹੀਂ ਹੁੰਦਾ, ਪਰ ਆਪਣੇ ਕਲਚਰ ਨੂੰ ਛੱਡ ਕੇ ਕਿਸੇ ਕਲਚਰ ਦੇ ਵਿੱਚ ਧੱਸ ਜਾਣਾ ਉਹ ਸਭ ਤੋਂ ਵੱਡੀ ਗਿਰਾਵਟ ਆ। ਤੁਸੀਂ ਦੇਖੋ, ਜਦੋਂ ਮੁੰਡੇ ਦੀ ਅਰਥੀ ਲਿਜਾ ਰਹੇ ਸੀ ਨਾ, ਤੇ ਬਾਪ ਕਹਿ ਰਿਹਾ ਸੀ, ਕਹਿੰਦਾ ਮੇਰਾ ਪੁੱਤ ਹਰ ਸ਼ਰਟ ਨਾਲ ਦੀ ਪੱਗ ਬੰਨ੍ਹਦਾ ਸੀ। ਦਿਲ ਨੂੰ ਚੀਰ ਜਾਣ ਵਾਲੇ ਬੋਲ ਸੀ ਉਹ ਪਿਓ ਦੇ, ਲਿਆ ਓਏ ਸੋਹਣਿਆ ਪੁੱਤਾ ਤੇਰੇ ਮੈਂ ਪੱਗ ਬੰਨਾਂ। ਕਿੱਡੀ ਵੱਡੀ ਗੱਲ ਸੀ, ਹੈ ਨਾ? ਤੇ ਮਾਂ ਵੈਣ ਪਾ ਰਹੀ ਸੀ, ਕੀਰਨੇ ਪਾ ਰਹੀ ਸੀ ਵੀ ਪੁੱਤ ਤੇਰੀਆਂ ਮੈਂ ਕਦੋਂ ਦੀਆਂ ਉਡੀਕਾਂ ਰੱਖਾਂ। ਕਿਉਂਕਿ ਵੀਰੇ ਇਹ ਸ਼ਬਦ ਨਾ ਕਹਿਣੇ ਬਹੁਤ ਸੌਖੇ ਆ, ਪਰ ਨਾ ਜਦੋਂ ਪੁੱਤ ਜੰਮਦਾ ਨਾ, ਅਸਲ ਘਰ ਦੇ ਵਿੱਚ ਸਾਂਝ ਔਰਤ ਦੀ ਉਦੋਂ ਪੈਂਦੀ ਹੈ।
ਬਿਲਕੁਲ।
ਧੀਆਂ ਹੋ ਜਾਣ ਨਾ ਤੇ ਉਹਨੂੰ ਬੜੀ ਨਫ਼ਰਤ ਦੀ ਨਿਗਾਹ ਨਾਲ ਤੱਕਿਆ ਜਾਂਦਾ।
ਹੂੰ।
ਜਦੋਂ ਪੁੱਤ ਹੋ ਜਾਂਦਾ ਨਾ ਤੇ ਉਹਨੂੰ ਇੱਕ ਸਕੂਨ ਮਹਿਸੂਸ ਹੁੰਦਾ ਵੀ ਮੇਰੇ ਇਸ ਘਰ 'ਚ ਪੈਰ ਲੱਗ ਗਏ।
ਬਿਲਕੁਲ। ਹੂੰ।
ਚੱਪੇ ਮਿਣ ਮਿਣ ਮਾਵਾਂ ਪੁੱਤ ਵੱਡੇ ਕਰਦੀਆਂ, ਤੇ ਜਦੋਂ ਇਹੋ ਜਿਹੀਆਂ ਨਲਾਇਕ ਘਰਾਂ ਦੀਆਂ ਡੈਣਾਂ ਆਣ ਕੇ ਪੁੱਤਾਂ ਨੂੰ ਖਾ ਜਾਂਦੀਆਂ ਨਾ, ਤੇ ਫਿਰ ਇਹ ਉਹਨਾਂ ਮਾਪਿਆਂ ਨੂੰ ਪਤਾ ਵੀ ਉਹਨਾਂ ਤੇ ਕੀ ਬੀਤਦੀ ਆ।
ਹੂੰ। ਹੂੰ। ਹੂੰ।
ਅੱਜ ਉਹ ਮਾਪੇ ਕਹਿੰਦੇ ਹੋਣਗੇ ਇਦੋਂ ਅਸੀਂ ਆਪਦਾ ਪੁੱਤ ਕੁਆਰਾ ਹੀ ਰੱਖ ਲੈਂਦੇ, ਸਾਡਾ ਵਿਆਹ ਹੀ ਨਾ ਜਾਂਦਾ, ਕੱਲਾ ਕਹਿਰਾ ਪੁੱਤ ਸੀ, ਹਨਾ।
ਬਿਲਕੁਲ। ਕੱਲਾ ਕਹਿ ਰਸ। ਹੂੰ।
ਅੱਛਾ, ਫਿਰ ਇਹ ਨਹੀਂ ਵੀ ਗਰੀਬੀ ਨੇ ਕਰਾਤਾ,
ਹੂੰ। ਪੱਚੀ ਕਿੱਲਿਆਂ ਦਾ ਮਾਲਕ ਸੀ।
ਪੱਚੀ ਕਿੱਲਿਆਂ ਦਾ ਮਾਲਕ, ਇਹ ਨਹੀਂ ਬੇਰੁਜ਼ਗਾਰੀ ਨੇ ਕਰਾਤਾ, ਸਭ ਕੁਛ ਮਾਲਕ ਦਾ ਦਿੱਤਾ ਘਰੇ।
ਹੂੰ।
ਸੋ ਇੱਥੇ ਇੱਕ ਸਾਡੀ, ਮੈਂ ਕਹਿੰਦੀ ਹਾਂ ਵੀ ਸਿੱਖਿਆ ਦੇ ਮਿਆਰ ਦੇ ਵਿੱਚ ਵੀ ਸਭ ਤੋਂ ਵੱਡੀ ਗਿਰਾਵਟ ਆ ਫਿਜ਼ੀਕਲ ਐਜੂਕੇਸ਼ਨ ਦੀ।
ਹੂੰ। ਹੂੰ।
ਰੇਪ ਕੇਸ ਵੱਧ ਗਏ, ਕੀ ਕੁਛ ਹੋ ਰਿਹਾ, ਰੇਪ ਕਰਕੇ ਭੋਰਾ ਭਰ ਬੱਚੀ ਤੇਰਾਂ ਸਾਲ ਦੀ ਜਲੰਧਰ ਦੇ ਵਿੱਚ, ਹੈ ਨਾ, ਜਲੰਧਰ ਦੇ ਵਿੱਚ ਤੇਰਾਂ ਸਾਲ ਦੀ ਬੱਚੀ ਮਾਰ ਦਿੱਤੀ ਜਾਂਦੀ ਆ।
ਹੂੰ। ਆ ਜਲੰਧਰ ਦੇ ਵਿੱਚ ਘਟਨਾ ਹੋਈ। ਬਿਲਕੁਲ ਬਿਲਕੁਲ।
ਹਫਸੀਪਨ ਇੱਥੋਂ ਤੱਕ ਵੱਧ ਚੁੱਕਿਆ। ਕਿਉਂ ਵਧਿਆ?
ਹੂੰ।
ਕਿਉਂਕਿ ਅਸੀਂ ਬੱਚਿਆਂ ਨੂੰ ਐਜੂਕੇਟ ਕਰ ਹੀ ਨਹੀਂ ਸਕੇ, ਅਸੀਂ ਬੱਚਿਆਂ ਨੂੰ ਦੱਸ ਹੀ ਨਹੀਂ ਸਕੇ,
ਹੂੰ। ਹੂੰ।
ਅਸੀਂ ਬੱਚਿਆਂ ਨੂੰ ਉਹ ਚੀਜ਼ਾਂ ਪੜ੍ਹਾ ਹੀ ਨਹੀਂ ਸਕੇ, ਅਸੀਂ ਬੱਚਿਆਂ ਨੂੰ ਇਹ ਸਿਖਾ ਹੀ ਨਹੀਂ ਸਕੇ ਕਿ ਹਾਂ ਕਿੱਥੋਂ ਤੱਕ ਕਿਹੜੀਆਂ ਚੀਜ਼ਾਂ ਜਾਇਜ਼ ਆ, ਜੇ ਤੁਹਾਡੇ 'ਤੇ ਕੋਈ ਮਾੜਾ ਵਕਤ ਆਉਂਦਾ ਤਾਂ ਤੁਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਿਸ ਤਰ੍ਹਾਂ ਕਰ ਸਕਦੇ ਹੋ।
ਹੂੰ। ਬਿਲਕੁਲ। ਹੂੰ।
ਬਸ ਅਸੀਂ ਮੁੱਦੇ ਚੱਕ ਲਏ ਜੀ, ਹਾਂ ਐਚ ਆਈ ਵੀ ਆ ਜੀ, ਐਸ ਸੀ ਵੀ ਆ ਜੀ, ਹੈਪੇਟਾਈਟਸ ਬੀ ਆ ਜੀ, ਆਹ ਰਿਲੇਸ਼ਨ ਨਾ ਹੋ ਜਾਊ। ਉਹ ਕਮ ਸੇ ਕਮ ਉਹਨਾਂ ਬੱਚਿਆਂ ਨੂੰ ਇਹ ਤਾਂ ਦੱਸੋ ਵੀ ਰਿਲੇਸ਼ਨ ਹੈ ਕੀ,
ਹੂੰ। ਅੱਛਾ ਭੈਣ, ਤੁਸੀਂ ਇਹ ਵੀ ਸਮਝਦੇ ਹੋ ਕਿ ਜਿਹੜੇ ਬਹੁਤ ਸਾਰੇ ਲੋਕ ਅ, ਕਹਿੰਦੇ ਵੀ ਹੈ ਤੇ ਬਹੁਤ ਸਾਰੇ ਕਹਿਣ ਲੱਗ ਜਾਂਦੇ ਕਿ ਨਹੀਂ, ਇੱਦਾਂ ਤਾਂ ਕੀ ਫਰਕ ਪੈਂਦਾ, ਗਾਣੇ ਤਾਂ ਇੱਕ ਮਨੋਰੰਜਨ ਦੇ ਲਈ ਨੇ, ਗਾਣਿਆਂ ਫਿਲਮਾਂ ਦਾ ਅਸਰ ਹੋ ਰਿਹਾ ਸਾਡੇ ਸਮਾਜ ਦੇ ਉੱਤੇ?
ਤੁਹਾਡੀ ਏਜ ਕੀ ਹੈ।
ਆ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ, ਇਹਦੇ ਵਿੱਚ ਹੱਥ ਹੈਗਾ?
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੋ ਰਿਹਾ।
ਹੂੰ।
ਗਾਣਿਆਂ ਦੇ ਵਿੱਚ ਮਾਰ ਦੇਣਾ, ਗਾਣਿਆਂ ਦੇ ਵਿੱਚ ਗੈਂਗਸਟਰ ਬਣ ਜਾਣਾ, ਉਹ ਉਹ ਚੀਜ਼ ਕਿਤੇ ਨਾ ਕਿਤੇ ਪ੍ਰਮੋਟ ਹੋ ਰਹੀ ਹੈ।
ਹੂੰ।
ਗਾਣਿਆਂ ਦੇ ਵਿੱਚ ਸਭ ਤੋਂ ਵੱਧ ਲੱਜਰਤਾ ਜਿਹੜੀ ਆ ਰਹੀ ਹੈ, ਉਹ ਵੀ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰ ਰਹੀ ਹੈ।
ਹੂੰ। ਆ ਕਿਸੇ ਗਾਣੇ ਦੇ ਬੋਲ ਮੈਂ ਹੁਣੇ ਕਿਤੇ ਟਰੈਕਟਰ ਤੇ ਲੱਗੇ ਹੋਏ ਸੀ, ਜੱਜ ਮੋਹਰੇ ਜੱਟਾ ਤੈਨੂੰ ਕਹਿ ਦੂੰ ਲਵ you, ਇੱਦਾਂ ਦਾ ਕੋਈ ਗਾਣਾ ਲੱਗਾ ਹੋਇਆ ਸੀ।
ਸੋ ਹਾਂ
ਤੇ ਜਦੋਂ ਇਹ ਗੱਲਾਂ ਕਿਤੇ ਨਾ ਕਿਤੇ ਉਹ ਜਾ ਕੇ ਅਸਰ ਤਾਂ ਕਰਦੀਆਂ ਨੇ ਬੱਚਿਆਂ ਦੇ ਉੱਤੇ।
ਬਿਲਕੁਲ। ਆਹ ਗਾਣਾ ਸੀ ਇੱਕ, ਆਪੇ ਬਰੀ ਕਰਾ ਲੂੰ ਵੇਚ ਕੇ ਪੰਜ ਸੱਤ ਮਰਲੇ।
ਹਾਂ।
ਹੋ ਸਕਦਾ ਇਹਨੇ ਵੀ ਕਿਹਾ ਹੋਵੇ ਪੱਚੀ ਕਿੱਲੇ ਆ ਜਾਣੇ ਆ, ਕੋਈ ਗੱਲ ਨਹੀਂ, ਪੈਸਾ ਵਾਧੂ ਹੋਊਗਾ, ਪੱਚੀ ਕਿੱਲੇ ਜ਼ਮੀਨ ਆ, ਭਰ ਦਾਂਗੇ ਪੁਲਿਸ ਨੂੰ।
ਹੂੰ।
ਪਰ ਉਦੋਂ ਮਾਂ ਨੂੰ ਮਾਸੀ ਨਹੀਂ ਕੋਈ ਕਹਿੰਦਾ ਜਦੋਂ ਫੜੇ ਜਾਂਦੇ ਆ।
ਹੂੰ। ਹੂੰ। ਹੂੰ।
ਸੋ ਕਹਿਣ ਦਾ ਭਾਵ ਮੈਂ ਇੱਕ ਇੱਕ ਅਫਸੋਸ ਜ਼ਰੂਰ ਆ ਮੈਨੂੰ ਉਹਦੇ ਮਾਪਿਆਂ ਤੇ, ਕੁੜੀ ਦਿਆਂ ਤੇ, ਵੀ ਉਹਨਾਂ ਨੂੰ ਖੁੱਲ੍ਹ ਕੇ ਕੈਮਰੇ ਅੱਗੇ ਆਣ ਕੇ ਇਹ ਗੱਲ ਕਹਿ ਦੇਣੀ ਚਾਹੀਦੀ ਸੀ ਵੀ ਅੱਜ ਤੋਂ ਬਾਅਦ ਇਹ ਸਾਡੀ ਧੀ ਨਹੀਂ ਤੇ ਅਸੀਂ ਇਹਦੇ ਮਾਪੇ ਨਹੀਂ।
ਹੂੰ।
ਪਰ ਮਾਪਿਆਂ ਬਾਰੇ ਤਾਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਉਹਦਾ ਅਫੇਅਰ ਚੱਲ ਰਹੇ ਸੀ, ਜਿਹੜਾ ਸਾਰਾ ਉਹਦਾ ਕਨੈਕਸ਼ਨ ਸੀਗਾ ਉਸ ਮੁੰਡੇ ਨਾਲ, ਵਿਆਹ ਤੋਂ ਪਹਿਲਾਂ ਦਾ ਸੀਗਾ ਤੇ ਉਸ ਤੋਂ ਬਾਅਦ ਵੀ ਉਹਨਾਂ ਨੇ ਇੱਧਰ ਵਿਆਹ ਕੀਤਾ, ਉਹਨਾਂ ਨੂੰ ਵਿਆਹ ਹੀ ਨਹੀਂ ਕਰਨਾ ਚਾਹੀਦਾ ਸੀ। ਇਹ ਵੀ ਗੱਲਾਂ ਸਾਹਮਣੇ
ਬਿਲਕੁਲ ਨਹੀਂ ਕਰਨਾ ਚਾਹੀਦਾ ਸੀ। ਆਪਦੇ ਜੰਮਿਆਂ ਦੇ ਨਹੁੰ ਗਿਣੀਏ ਕਿ ਦੰਦ ਗਿਣੀਏ, ਆਪਦੇ ਜੰਮੇ ਬੱਚਿਆਂ ਦਾ ਪਤਾ ਹੁੰਦਾ ਸਾਡਾ ਬੱਚਾ ਕਿੱਥੋਂ ਦਾ, ਕਿੰਨੀ ਕੁ ਕਰਤੂਤ ਦਾ ਮਾਲਕ ਆ ਤੁਹਾਡਾ ਬੱਚਾ।
ਪਤਾ ਹੁੰਦਾ ਕਿ ਕਿੰਨੀ ਕੁ ਕਰਤੂਤ ਦਾ ਸਾਡਾ ਬੱਚਾ ਹੈਗਾ, ਸਾਡੇ ਪਰਿਵਾਰ ਦਾ ਕੋਈ ਹੋਰ ਜੀਅ ਵੀ ਹੋਵੇ।
ਹਾਂ, ਤੁਹਾਡਾ ਬੱਚਾ ਦੇਰ ਰਾਤ ਤੱਕ ਜਾਗ ਰਿਹਾ, ਦੇਰ ਰਾਤ ਤੱਕ ਤੁਹਾਡਾ ਬੱਚਾ ਫੋਨ 'ਤੇ ਚੈਟ ਕਰ ਰਿਹਾ, ਤੁਹਾਡਾ ਬੱਚਾ ਇਕੱਲਾ ਕਿਸੇ ਨੁੱਕਰ ਦੇ ਵਿੱਚ ਬਹਿਣਾ ਪਸੰਦ ਕਰ ਰਿਹਾ, ਫੈਮਿਲੀ ਦੇ ਵਿੱਚ ਨਹੀਂ ਬਹਿ ਰਿਹਾ।
ਹੂੰ
ਇਹ ਸਾਰੇ ਸਿੰਪਟਮ ਨੇ, ਕਿਤੇ ਨਾ ਕਿਤੇ ਬੱਚੇ ਦੀ ਅਟੈਚਮੈਂਟ ਹੈ।
ਹੂੰ ਹੂੰ
ਇਹ ਇਹ ਸਾਰੇ ਸਿੰਪਟਮ ਨੇ। ਕਿਉਂ ਨਹੀਂ ਮਾਪੇ ਦੇਖਦੇ, ਕਿਉਂ ਨਹੀਂ ਮਾਪੇ ਇਹਨਾਂ ਚੀਜ਼ਾਂ ਨੂੰ ਵਾਚ ਕਰ ਰਹੇ?
ਹੂੰ
ਇੱਕ ਇੱਕ ਤਾਂ ਆਪਾਂ ਕਹਿ ਦਈਏ ਨਾ ਵੀ ਨਾਬਾਲਗ ਆ ਤੇ ਕੁਦਰਤੀ ਤੌਰ 'ਤੇ ਕਿਸੇ ਦੇ ਹਾਫਸੀਪਨ ਦਾ ਸ਼ਿਕਾਰ ਹੋ ਗਏ।
ਹੂੰ
ਇੱਕ ਅਸੀਂ ਆਪਣੇ ਆਪ ਨੂੰ ਕਿਸੇ ਅੱਗੇ ਪਰੋਸ ਰਹੇ ਹਾਂ।
ਬਿਲਕੁਲ। ਹੂੰ
ਅੱਛਾ, ਫੇਰ ਹੁਣ ਇੱਥੇ ਗੱਲ ਇਹ ਵੀ ਆ ਜਾਂਦੀ ਆ, ਮੈਨੂੰ ਤਾਂ ਬਹੁਤ ਦੁੱਖ ਆ ਉਸ ਲੜਕੀ 'ਤੇ ਵੀ ਤੈਨੂੰ ਕੀ ਨਹੀਂ ਸੀ ਮਿਲਿਆ ਉਸ ਮੁੰਡੇ ਕੋਲ।
ਹੂੰ
ਹੈ ਤਾਂ ਉਹ ਵੀ ਮੁੰਡਾ ਉਸ ਮੁੰਡੇ ਵਰਗਾ ਹੀ ਸੀ।
ਬਿਲਕੁਲ।
ਤੂੰ ਮਾਪਿਆਂ ਦਾ ਪੁੱਤ ਖਾ ਗਈ, ਅੱਜ ਮਾਪਿਆਂ ਨੂੰ ਪੁੱਤ ਨਹੀਂ ਮਿਲਣਾ।
ਹੂੰ
ਆਂਹਦੇ ਹੁੰਦੇ ਬੱਝੇ ਤਾਂ ਛੁੱਟ ਕੇ ਆ ਜਾਂਦੇ ਆ, ਗਿਆਂ ਦੇ ਜੱਗ ਤੋਂ ਮੇਲ ਨਹੀਂ ਹੋਏ ਕਦੇ।
ਹੂੰ ਬਿਲਕੁਲ। ਹੂੰ
ਸੋ ਇਹ ਘਟਨਾਵਾਂ ਨਾ ਜਿਹੜੀਆਂ ਵੀਰ ਜੀ, ਇਹ ਕੋਈ ਪਹਿਲੀ ਘਟਨਾ ਨਹੀਂ। ਇਹਦੇ ਲਈ ਹਾਂ ਕਾਨੂੰਨ ਬਣਨੇ ਚਾਹੀਦੇ ਸੋਲਿਡ।
ਹੂੰ
ਇਹਦੇ ਵਿੱਚ ਮੈਨੂੰ ਲੱਗਦਾ ਕੋਈ ਅਪੀਲ ਦਲੀਲ ਨਹੀਂ ਹੋਣੀ ਚਾਹੀਦੀ।
ਹੂੰ
ਜਿਹੜਾ ਬਿਲਕੁਲ ਜਿਹਨੇ ਆਪਦੀ ਆਪ ਕਬੂਲਨਾਮਾ ਕਰ ਲਿਆ ਕਿ ਹਾਂ ਮੈਂ ਆਹ ਕੀਤਾ, ਉਹਦੇ ਵਿੱਚ ਕੋਈ ਅਪੀਲ ਦਲੀਲ ਨਾ ਚੱਲੇ, ਸਿੱਧੀ ਫਾਂਸੀ ਦੀ ਸਜ਼ਾ।
ਬਿਲਕੁਲ।
ਕੋਈ ਇਹ ਨਹੀਂ ਵੀ ਖੇ ਕੇਸ ਆ ਜਿਹੜਾ ਉਹ ਦਸ ਦਸ ਪੰਦਰਾਂ ਪੰਦਰਾਂ ਸਾਲ ਚੱਲੀ ਜਾਵੇ, ਕਿਉਂਕਿ ਉਦੋਂ ਨੂੰ ਗੱਲਾਂ ਪੁਰਾਣੀਆਂ ਹੋ ਜਾਂਦੀਆਂ, ਮਾਪਿਆਂ ਨੂੰ ਵੀ ਆਪਦੀ ਔਲਾਦ ਦਾ ਮੋਹ ਜਾਗ ਪੈਂਦਾ, ਫਿਰ ਮਾਪੇ ਚੋਰੀ ਚੋਰੀ ਪੈਰਵਾਈ ਕਰਨ ਲੱਗ ਜਾਂਦੇ ਨੇ, ਹੈ ਨਾ।
ਹੂੰ ਹੂੰ ਹੂੰ
ਕਿਤੇ ਨਾ ਕਿਤੇ ਜਾ ਕੇ ਇਹ ਤਾਂ ਟਿੱਟ ਫੋਰ ਟੈਟ, ਅਦਲੇ ਦਾ ਬਦਲਾ ਨਾਲ ਦੀ ਨਾਲ ਦਿਓ, ਚਾਰ ਹੋਰ ਵੀ ਸੁਧਰਨ।
ਹੂੰ ਹੂੰ ਉਹਨਾਂ ਦੇ ਪਿਓ ਨੇ, ਇੱਕ ਬਾਪੂ ਨੇ ਬੜੀ ਖਤਰਨਾਕ ਗੱਲ ਦੱਸੀ, ਕਹਿੰਦੇ ਕਿ ਇਹਨੇ ਸਾਡੇ ਮੁੰਡੇ ਨੂੰ ਮਾਰ ਕੇ ਟੀਕਾ ਲਾਉਣਾ ਸੀ ਚਿੱਟੇ ਦਾ, ਕਹਿੰਦੇ ਉਹ ਪਤਾ ਨਹੀਂ ਇਹਦਾ ਕਿਵੇਂ ਨਹੀਂ ਲੱਗਿਆ, ਇਹਨੇ ਉਹ ਲਾ ਕੇ ਇਹਨੇ ਸ਼ੋਅ ਕਰਨਾ ਸੀ।
ਹੂੰ ਅੱਛਾ,
ਅੱਠ ਤਰੀਕ ਨੂੰ ਉਹਨਾਂ ਦੀ ਵਾਪਸੀ ਸੀ ਕੈਨੇਡਾ ਤੋਂ, ਤੇ ਸਾਨੂੰ ਉਹਨਾਂ ਨੇ ਸ਼ੋਅ ਇਹ ਕਰਨਾ ਸੀ ਵੀ ਇਹ ਤਾਂ ਚਿੱਟਾ ਪੀਣ ਲੱਗ ਗਿਆ ਸੀ, ਟੀਕਾ ਲਾ ਕੇ ਇਹਦੀ ਡੈਥ ਹੋ ਗਈ।
ਓਕੇ,
ਕਹਿੰਦੇ ਜੇ ਉਸ ਗੱਲ ਦੇ ਉੱਤੇ ਪਰਦਾ ਪੈ ਜਾਂਦਾ, ਉਸ ਤੋਂ ਬਾਅਦ ਇਹਨੇ ਸਾਨੂੰ ਮਾਰ ਦੇਣਾ ਸੀ ਤੇ ਪੱਚੀ ਕਿੱਲੇ ਦੀ ਪੱਚੀ ਕਿੱਲੇ ਦੀ ਵਾਰਸ ਬਣ ਕੇ ਬਹਿ ਜਾਣਾ ਸੀ।
ਬਿਲਕੁਲ ਬਿਲ ਕੋਈ ਦੇਖੋ, ਜਿਹੜੀ ਜਨਾਨੀ ਨੇ ਪਹਿਲਾਂ ਨਸ਼ੀਲੀਆਂ ਗੋਲੀਆਂ ਪਾਤੀਆਂ, ਦੇਖੋ ਉਹ ਕਿੰਨਾ ਕਰਲਾਇਆ ਹੋਊ, ਕਿਵੇਂ ਉਹ ਇਹਨਾਂ ਤੋਂ ਛੁੱਟ ਕੇ ਪੌੜੀਆਂ ਚੜ੍ਹਿਆ, ਡੈੱਡ ਬੋਡੀ ਉਹਦੀ ਉੱਪਰੋਂ ਥਿਆਈ ਫਸਟ ਫਲੋਰ ਦੇ ਉੱਤੋਂ, ਹੈ ਨਾ। ਵਾਸਤਾ ਤਾਂ ਉਹਨੇ ਵੀ ਬਹੁਤ ਪਾਇਆ ਹੋਣਾ, ਹੈ ਨਾ, ਪੇਸ਼ ਨਹੀਂ ਚੱਲੀ ਉਹ ਜਵਾਕ ਦੀ।
ਹੂੰ ਉੱਤੇ ਤਾਂ ਹੋ ਸਕਦਾ ਉਹ ਆਵਾਜ਼ਾਂ ਮਾਰਨ ਲਈ ਚੜਿਆ ਹੋਵੇ ਵੀ ਪਿੰਡ ਚੋਂ ਮੇਰੀ ਕੋਈ ਆਵਾਜ਼ ਸੁਣੇ।
ਤੇ ਆਵਾਜ਼ਾਂ ਮਾਰਨ ਲਈ ਆਵਾਜ਼ਾਂ ਮਾਰਨ ਲਈ ਹੀ ਉਹ ਉਹ ਆਪ ਹੀ ਉਹਨੇ ਕਬੂਲਿਆ ਇਹ ਚੀਜ਼।
ਹੂੰ
ਮੈਂ ਇੱਕ ਉਹਦੀ ਦੇਖ ਰਹੀ ਸੀ, ਪੁਲਿਸ ਦੇ ਬਿਆਨ ਦੇਖ ਰਹੀ ਸੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਉਹਨੇ ਬੜੀ ਕੋਸ਼ਿਸ਼ ਕੀਤੀ ਕਿ ਮੈਂ ਰੌਲਾ ਪਾ ਲਾਂ, ਕਿਸੇ ਨੂੰ ਬੁਲਾ ਲਾਂ, ਪਰ ਕਹਿੰਦੇ ਹੋਣੀ ਅੱਗੇ ਪੇਸ਼ ਨਹੀਂ ਜਾਂਦੀ, ਹੈ ਨਾ।
ਹੂੰ
ਜਦੋਂ ਘਰ ਵਾਲੀ ਡੈਣ ਬਣ ਗਈ, ਕਾਤਲ ਬਣ ਗਈ, ਉੱਥੇ ਕੀ ਕਰੂ?
ਹੂੰ।
ਆਪਦੇ ਜਦੋਂ ਘਰ ਦਾ ਭੇਤੀ ਲੰਕਾ ਢਾਉਂਦਾ ਹੁੰਦਾ, ਤੇ ਘਰ ਦੇ ਭੇਤੀ ਨੇ ਲੰਕਾ ਢਾਈ ਨਹੀਂ। ਅਸੀਂ ਕਹਿ ਦਿੰਦੇ ਹਾਂ ਨਾ, ਔਰਤ ਆਪਦੇ ਪਤੀ ਨੂੰ ਪਰਮੇਸ਼ਰ ਮੰਨਦੀ ਹੈ, ਹਨਾ? ਤੇ ਆਪਾਂ ਕਹਿੰਦੇ ਹਾਂ ਵੀ ਪਤੀ ਪਤਨੀ ਦਾ ਰਿਸ਼ਤਾ ਇੱਕ ਇਹੋ ਜਿਹਾ ਵਿਸ਼ਵਾਸ ਦਾ ਪਾਤਰ ਰਿਸ਼ਤਾ ਵੀ ਅਸੀਂ ਕਹਿ ਦਿੰਦੇ ਵੀ ਪਤੀ ਪਤਨੀ ਤੋਂ ਸਿਵਾ ਇੱਕ ਦੂਜੇ ਦੇ ਕੋਈ ਕਲੋਜ਼ ਨਹੀਂ, ਹੈ ਨਾ? ਦੋ ਸਰੀਰ ਇੱਕ ਰੂਹ ਹੁੰਦੀ ਆ ਉਹ। ਤੇ ਪਰ ਜਦੋਂ ਇਹ ਰੂਹਾਂ ਨੂੰ ਤਾਰ-ਤਾਰ ਕਰਦੇ ਨੇ ਇਹੋ ਜਿਹੀਆਂ, ਤੇ ਉੱਥੇ ਕੀ ਕਰਾਂਗੇ? ਮੈਂ ਕਹਿੰਦੀ ਹਾਂ ਵੀ ਤੁਹਾਡੇ ਭਾਜੀ ਦੀ ਡੈਥ ਨੂੰ ਗਿਆਰਾਂ ਸਾਲ ਹੋ ਚੱਲੇ, ਤੇ ਬਹੁਤਾ ਨਹੀਂ, ਸੰਧਿਆ ਦਾ ਟਾਈਮ ਆ, ਬਹੁਤਾ ਨਹੀਂ ਨਾ, ਤੇ ਦਿਨ ਵਿੱਚ ਦੀ ਤਿੰਨ ਚਾਰ ਵਾਰ ਮੈਂ ਮਨ ਭਰਦੀ ਹਾਂ ਯਾਦ ਕਰਕੇ ਕਿਸੇ ਨਾ ਕਿਸੇ ਚੀਜ਼ ਨਾਲ। ਜੇ ਇਹ ਬਣ ਕੇ ਸਬਜ਼ੀ ਉਹਦੀ ਪਸੰਦ ਦੀ ਬਣ ਗਈ, ਮੈਂ ਤਾਂ ਵੀ ਮੇਰੀਆਂ ਅੱਖਾਂ 'ਚੋਂ ਪਾਣੀ, ਕੁਦਰਤੀ ਖਿਆਲ ਆ ਜਾਣਾ।
ਕੁਦਰਤੀ ਖਿਆਲ ਆਈ ਜਾਣਾ,
ਜੇ ਫੁਲਕੇ ਆਲੂ ਵਾਲੇ ਪਰੌਠੇ ਉਹਨਾਂ ਦੀ ਪਸੰਦ ਦੇ ਬਣ ਗਏ ਤਾਂ ਵੀ ਖਿਆਲ ਆ ਜਾਣਾ, ਹੈ ਨਾ? ਕਈ ਵਾਰੀ ਇਸ ਤਰ੍ਹਾਂ ਵੀ ਹੋ ਜਾਂਦਾ ਵੀ ਕਿਤੇ ਜਾਣਾ ਹੁੰਦਾ ਤੇ ਕੋਈ ਨਾਲ ਨਹੀਂ ਲੈ ਕੇ ਜਾਂਦਾ, ਹੈ ਨਾ? ਫਿਰ ਵੀ ਐਂ ਹੁੰਦਾ ਵੀ ਜੇ ਅੱਜ ਤੁਸੀਂ ਹੁੰਦੇ ਮੈਨੂੰ ਕਿਸੇ ਦੀ ਮਿਹਨਤ ਨਾ ਕਰਨੀ ਪੈਂਦੀ, ਹੈ ਨਾ?
ਬਿਲਕੁਲ।
ਤੇ ਹੁਣ ਘਰ ਬਣ ਰਿਹਾ ਸੀਗਾ, ਆਪ ਹੀ ਇਕੱਲੀ ਨਾਲ ਬੱਚੇ ਲੱਗੇ ਰਹੇ, ਹਨਾ? ਤੇ ਸਾਰਾ ਸਾਰਾ ਦਿਨ ਨਾਲੇ ਇੱਟਾਂ ਘੜੀ ਜਾਣੀਆਂ, ਨਾਲੇ ਰੋਈ ਜਾਣਾ ਵੀ ਜੇ ਤੁਸੀਂ ਹੁੰਦੇ, ਮੁੰਡਿਆਂ ਨਾਲ ਤਾਂ ਮੁੰਡੇ ਵੀ ਚਾਰ ਆ ਜਾਂਦੇ। ਤੇ ਮੇਰੇ ਵਰਗੀ ਤਾਂ ਜੇ ਚਾਰਾਂ ਨੂੰ ਵਗਾਰ ਵੀ ਪਾਲੂਗੀ, ਇੱਜ਼ਤ ਬਹੁਤ ਲੋਕ ਕਰਦੇ ਆ, ਬਹੁਤ ਇਲਾਕਾ ਮੇਰੀ ਇੱਜ਼ਤ ਕਰਦਾ, ਮੈਂ ਮਾਣ ਮਹਿਸੂਸ ਕਰਦੀ ਹਾਂ। ਮੈਂ ਕਹਿੰਦੀ ਮੇਰੇ ਭਰਾਵਾਂ ਨੂੰ ਰੱਬਾ ਮੇਰੇ ਇਲਾਕੇ ਨੂੰ ਤੰਦਰੁਸਤੀ ਲੰਮੀਆਂ ਉਮਰਾਂ ਦੇਈ। ਪਰ ਖੜ੍ਹ ਉਸ ਜਗ੍ਹਾ 'ਤੇ ਗਈ ਜਿੱਥੇ ਜੇ ਚਾਰ ਆਣ ਕੇ ਵੀ ਲੱਗ ਜਾਣਗੇ ਤੇ ਲੋਕਾਂ ਨੇ ਕਹਿਣਾ ਹਾਂ ਇਹਦੀ ਤਾਂ ਕੋਈ ਗੱਲ ਹੋਊਗੀ ਜਿਹੜੇ ਇਹਦੇ ਘਰੇ ਆਣ ਕੇ ਕੰਮ ਕਰਦੇ।
ਬਿਲਕੁਲ ਬਿਲਕੁਲ।
ਸੋ ਬੜੀਆਂ ਵੱਡੀਆਂ ਗੱਲਾਂ ਹੁੰਦੀਆਂ, ਪਤਨੀ ਦਾ ਪਤੀ ਸਿਰ ਦਾ ਤਾਜ ਹੁੰਦਾ ਜੇ ਉਹ ਜਾਣੇ ਤਾਂ।
ਪਰ ਮੈਂ ਲਾਸਟ ਦੇ ਉੱਤੇ ਨਾ, ਜਿੱਦਾਂ ਮੰਨ ਲਓ ਇਹ ਘਟਨਾਵਾਂ ਪੂਰੇ ਵਰਲਡ ਦੇ ਵਿੱਚ ਵਾਪਰਦੀਆਂ ਨੇ, ਇਸ ਤੋਂ ਵੱਡੀਆਂ ਘਟਨਾਵਾਂ ਵੀ ਬਹੁਤ ਸਾਰੀਆਂ ਵਾਪਰੀਆਂ, ਤੇ ਆਪਣੇ ਹੁਣ ਤਾਂ ਪੰਜਾਬ ਦੇ ਵਿੱਚ ਹੀ ਬਹੁਤ ਸਾਰੀਆਂ, ਆਪਣੇ ਨੇੜੇ ਤੇੜੇ ਦੇ ਲਾਗੇ ਬਹੁਤ ਸਾਰੀਆਂ ਹੈਗੀਆਂ।
ਬਿਲਕੁਲ।
ਪਰ ਜਦੋਂ ਆਪਾਂ ਵਰਲਡ ਦੀਆਂ ਗੱਲਾਂ ਵੇਖਦੇ ਹਾਂ, ਪਰ ਜਦੋਂ ਪੰਜਾਬ ਆ ਜਾਂਦਾ, ਪੰਜਾਬ ਦੇ ਵਿੱਚ ਬੀਬੀ ਰਜਨੀ ਵਰਗੇ ਕਰੈਕਟਰਾਂ ਦਾ ਆਪਾਂ ਨੂੰ ਚੇਤਾ ਆ ਜਾਂਦਾ। ਪਰ ਪੰਜਾਬ ਕਿੱਥੋਂ ਕਿੱਥੇ ਆ ਖੜਾ, ਇੱਕ ਉਹ ਧੀ ਜਿਹੜੀ ਰਾਜੇ ਦੀ ਧੀ ਜਿਹਦੇ ਨਾਲ ਗੋਲੀਆਂ ਸਭ ਕੁਝ, ਪਰ ਉਹਨੇ ਵੀ ਕਿਹਾ ਵੀ ਮੇਰੇ ਬਾਪ ਨੇ ਜੋ ਚੁਣ ਦਿੱਤਾ ਠੀਕ ਹੈ, ਮੈਨੂੰ ਪਰਵਾਹ ਨਹੀਂ, ਅੱਜ ਅਸੀਂ ਕਿੱਥੋਂ ਕਿੱਥੇ, ਜਿਹੜਾ ਪੰਜਾਬ ਦਾ ਕਰੈਕਟਰ ਕਿੱਥੋਂ ਕਿੱਥੇ ਆ ਗਿਆ।
ਉਹਨੇ ਕਬੂਲ ਕਰ ਲਿਆ।
ਵੱਡਾ ਜੇ ਆਪਾਂ ਗੱਲ ਕਰ ਲਈਏ, ਜਿਵੇਂ ਗਾਣਿਆਂ ਫਿਲਮਾਂ ਦੀ ਗੱਲ ਆਪਾਂ ਕੀਤੀ ਹੈ, ਉੱਨੀ ਸੌ ਬਾਨਵੇਂ ਤੋਂ ਬਾਅਦ ਇਹ ਦੌਰ ਸਰਕਾਰਾਂ ਦੇ ਵੱਲੋਂ ਵੀ ਚਲਾਇਆ ਗਿਆ, ਇੱਥੇ ਲੱਚਰਤਾ ਵੀ ਫੈਲਾਈ ਗਈ, ਫਿਲਮਾਂ ਵੀ ਅਜਿਹੀਆਂ ਬਣਾਈਆਂ ਗਈਆਂ। ਇਸ ਤੋਂ ਹੁਣ ਕਿੰਨਾ ਕੁ ਅੱਗੇ ਹੋਰ ਜਾਊਗਾ?
ਦੇਖੋ, ਜੇਕਰ ਨਾ ਨੱਥ ਪਾਈ, ਜੇਕਰ ਅਸੀਂ ਆਪਦੇ ਪੁਰਾਣੇ ਵਿਰਾਸਤੀ ਸੱਭਿਆਚਾਰ ਵੱਲ ਨਾ ਵਾਪਸ ਮੁੜੇ, ਜੇ ਅਸੀਂ ਰਿਸ਼ਤਿਆਂ ਨੂੰ, ਬਜ਼ੁਰਗਾਂ ਦੇ ਰਿਸ਼ਤਿਆਂ ਨੂੰ ਤਰਜੀਹ ਨਾ ਦਿੱਤੀ, ਤਾਂ ਅਸੀਂ ਇੱਦੋਂ ਵੀ ਗਿਰ ਜਾਣਾ। ਕਿਉਂਕਿ ਆਹ ਸਾਡੀ ਆਖਰੀ ਪੀੜ੍ਹੀ ਹੈ ਜਿਨ੍ਹਾਂ ਨੇ ਮਾਪਿਆਂ ਦੇ ਛਿੱਤਰ ਵੀ ਖਾਧੇ ਤੇ ਔਲਾਦ ਦੇ ਵੀ ਖਾਣੇ ਆ। ਇਹ ਗੱਲ ਮੇਰੀ ਯਾਦ ਰੱਖਿਆ ਜੀ।
ਕਿਉਂਕਿ ਸਾਡੀ ਔਲਾਦ ਇੰਨੀ ਕੁ ਐਡਵਾਂਸ ਹੋ ਚੁੱਕੀ ਆ, ਨਾ ਤਾਂ ਔਲਾਦ ਨੇ ਸਾਨੂੰ ਬੋਲਣ ਦੇਣਾ।
ਹੂੰ
ਤੇ ਸਾਡਾ ਸਮਾਂ ਉਹ ਸੀਗਾ ਜਦੋਂ ਅਸੀਂ ਮਾਪਿਆਂ ਅੱਗੇ ਬੋਲ ਨਹੀਂ ਸਕੇ।
ਬਿਲਕੁਲ।
ਕਹਿੰਦੇ ਵੀ ਉਹ ਟਾਈਮ ਇਹੋ ਜਿਹਾ ਸੀ, ਗਊ ਤੇ ਧੀ ਦਾ ਰਿਸ਼ਤਾ ਜਿਹੜਾ, ਗਊ ਦਾ ਕਹਿੰਦੇ ਸੰਗਲ ਕਿਸੇ ਕਿੱਲੇ ਤੇ ਪਾ ਦੇਣਾ ਤੇ ਉਹਨੇ ਕਦੇ ਇਹ ਨਹੀਂ ਸੀ ਕਿਹਾ, ਧੀ ਗਊ ਦੇ ਸਮਾਨ ਹੁੰਦੀ ਸੀ ਵੀ ਮਾਪੇ ਰਿਸ਼ਤਾ ਕਿਤੇ ਵੀ ਕਰਿਆ, ਇਹ ਧੀ ਨੇ ਕਦੇ ਐਂ ਨਹੀਂ ਸੀ ਕਿਹਾ ਵੀ ਤੁਸੀਂ ਕੀ ਕਰਿਆ ਜਾਂਦਾ।
ਬਿਲਕੁਲ।
ਕਰਮਾਂ ਦੀਆਂ ਮੰਨ ਕੇ ਉਹਨੇ ਆਪਦੇ ਦਿਨ ਬਸਰ ਕਰ ਲੈਣੇ, ਚੰਗਾ ਚਾਹੇ ਮਾੜਾ, ਇਹ ਉਹਦੇ ਮੁਕੱਦਰ। ਪਰ ਮੈਂ ਕਹਿੰਦੀ ਹਾਂ ਵੀ ਜੇਕਰ ਅਸੀਂ ਅੱਜ ਵੀ ਰਿਸ਼ਤਿਆਂ ਨੂੰ ਨਾ ਬਚਾ ਸਕੇ, ਜੇਕਰ ਅੱਜ ਵੀ ਅਸੀਂ ਦਾਦੇ ਦਾਦੀਆਂ, ਨਾਨੇ ਨਾਨੀਆਂ, ਭੂਆ ਮਾਮੀਆਂ ਮਾਸੀਆਂ ਨੂੰ ਤਰਜੀਹ ਨਾ ਦਿੱਤੀ, ਜੇਕਰ ਅੱਜ ਵੀ ਅਸੀਂ ਆਪਣੇ ਮੋਬਾਈਲਾਂ ਦੇ ਵਿੱਚ ਵੜ ਕੇ ਬਹਿ ਗਏ ਨਾ, ਉਹ ਦਿਨ ਦੂਰ ਨਹੀਂ ਜਿਵੇਂ ਵਾੜ ਹੀ ਖੇਤ ਨੂੰ ਇੱਧਰ ਖਾਧੀ ਆ ਨਾ, ਤੇ ਫਿਰ ਮੈਂ ਕਹਿੰਦੀ ਹਾਂ ਵੀ ਖੂਨ ਹੀ ਖੂਨ ਨੂੰ ਖਾਊ।
ਹੂੰ ਬਿਲਕੁਲ ਬਿਲਕੁਲ।
ਬਿਲਕੁਲ, ਬਹੁਤ ਬਹੁਤ।
ਧੰਨਵਾਦ ਭੈਣੇ, ਤੁਸੀਂ ਸਮਾਂ ਦਿੱਤਾ। ਬਿਲਕੁਲ ਜੀ, ਮੈਂ ਵਿਚਾਰਾਂ ਭੈਣ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ। ਬਹੁਤ ਘਟੀਆ ਹਰਕਤ ਉਸ ਕੁੜੀ ਦੇ ਵੱਲੋਂ ਕੀਤੀ ਗਈ ਹੈ ਤੇ ਉਹਨੇ ਹਰਕਤ ਇੱਕ ਕੋਈ ਅਜਿਹੀ ਡੈਣ ਕਰਦੀ ਆ ਤੇ ਸ਼ੱਕ ਦੀ ਨਿਗਾਹ ਉਹ ਸਭ ਦੇ ਵੱਲ ਚੱਲ ਜਾਂਦੀ ਹੈ, ਉਂਗਲ ਸਭ ਦੇ ਉੱਤੇ ਖੜੀ ਹੋ ਜਾਂਦੀ ਹੈ। ਜਿਵੇਂ ਅਸੀਂ ਵੀ ਗੱਲ ਕਰਦੇ ਹਾਂ, ਗੱਲ ਕੀਤੀ ਕਿ ਵਿਦੇਸ਼ਾਂ ਦੇ ਵਿੱਚ ਧੀਆਂ ਨੂੰ ਭੇਜ ਦਿੱਤਾ, ਉੱਥੇ ਜਾ ਕੇ ਜਿਸ ਤਰੀਕੇ ਦੇ ਨਾਲ ਰਹਿਣ ਸਹਿਣ, ਉਹਦੀ ਅਸੀਂ ਗੱਲ ਕਰ ਦਿੱਤੀ। ਬਹੁਤ ਸਾਰੀਆਂ ਕੁੜੀਆਂ ਸਾਡੀਆਂ ਧੀਆਂ, ਸਾਡੀਆਂ ਭੈਣਾਂ ਬਹੁਤ ਸਾਰੀਆਂ ਸਿਆਣੀਆਂ ਵੀ ਹੈਗੀਆਂ ਨੇ, ਪਰ ਕੁਝ ਕੁ ਜਿਹੜੀਆਂ ਘਟੀਆ ਨੇ ਉਹ ਸਭ ਦੇ ਉੱਤੇ ਉਂਗਲ ਕਰਵਾ ਦਿੰਦੀਆਂ ਨੇ। ਜਿਹੇ ਜੀ ਘਟੀਆ ਸੋਚ ਦੀ ਮਾਲਕ ਇਹ ਕੁੜੀ ਨਿਕਲੀ ਜਾਂ ਹੋਰ ਵੀ ਜਿਹੜੀਆਂ ਜਿਹੜੀਆਂ ਘਟਨਾਵਾਂ ਹੋਈਆਂ। ਪਰ ਪੰਜਾਬ ਦਾ ਇਹ ਸੱਭਿਆਚਾਰ ਨਹੀਂ ਹੈਗਾ ਸੀਗਾ ਜਿਹੜੇ ਪਾਸੇ ਨੂੰ ਅੱਜ ਪੰਜਾਬ ਤੁਰਿਆ ਆ, ਕਿਉਂਕਿ ਜਦੋਂ ਆਪਾਂ ਥੋੜ੍ਹੀ ਥੋੜ੍ਹੀ ਗੱਲ ਤੋਂ ਗਾਂਹ ਵੱਧਦੇ ਗਏ, ਥੋੜ੍ਹੀ ਥੋੜ੍ਹੀ ਗੱਲ ਤੋਂ ਗਾਂਹ ਵੱਧਦੇ ਗਏ, ਤੇ ਹੁਣ ਆਪਾਂ ਉੱਥੇ ਪਹੁੰਚ ਗਏ ਜਦੋਂ ਇਹ ਕੁੜੀਆਂ ਮਾਪਿਆਂ ਦੇ ਪੁੱਤਰਾਂ ਨੂੰ ਕਤਲ ਕਰ ਦਿੱਤਾ ਜਾਂ ਕਿਸੇ ਬੰਦੇ ਦੇ ਵੱਲੋਂ ਬਹੁਤ ਸਾਰੀਆਂ ਕੁੜੀਆਂ ਨੂੰ ਕਤਲ ਕਰ ਦਿੱਤਾ ਗਿਆ। ਇਹ ਅਜਿਹੇ ਸਬੰਧਾਂ ਦਾ ਕਾਰਨ ਬਹੁਤ ਸਾਰੀਆਂ ਕੁੜੀਆਂ ਵੀ, ਧੀਆਂ ਵੀ ਬਲੀ ਚੜ੍ਹੀਆਂ ਨੇ। ਕੱਲੀਆਂ ਕੁੜੀਆਂ ਹੀ ਗਲਤ ਨਹੀਂ ਹੈਗੀਆਂ, ਕੱਲੇ ਮੁੰਡੇ ਹੀ ਗਲਤ ਨਹੀਂ ਹੈਗੇ, ਇਹ ਸਾਰਾ ਸਮਾਜ ਗੰਧਲਾ ਹੋ ਰਿਹਾ ਤੇ ਸਮਾਜ ਦੇ ਵਿੱਚ ਫਿਰ ਕੋਈ ਵੀ ਕਿਸੇ ਦੀ ਵੀ ਭੇਂਟ ਚੜ੍ਹ ਸਕਦਾ। ਮੈਂ ਜਾਣਦਾ ਹੈਗਾ ਨੇੜੇ ਤੇੜੇ ਦੇ ਵਿੱਚ ਪੰਜ ਸੱਤ ਕੇਸ ਇਹੋ ਜਿਹੇ ਹੋਏ, ਕਿਸੇ ਨੇ ਅੱਗ ਲਾ ਕੇ ਆਪਦੀ ਘਰਵਾਲੀ ਨੂੰ ਇਸ ਕਰਕੇ ਮਾਰ ਦਿੱਤਾ ਕਿ ਉਹਦੇ ਬਾਹਰ ਸੰਬੰਧ ਸੀਗੇ, ਉਹ ਚਾਹੁੰਦਾ ਸੀਗਾ ਕਿ ਇਹ ਮਰ ਜਾਵੇ ਤੇ ਉਸ ਤੋਂ ਬਾਅਦ ਮੈਂ ਵਿਆਹ ਉੱਥੇ ਕਰਵਾ ਲਵਾਂ। ਕਿਸੇ ਨੇ ਨਹਿਰ ਦੇ ਵਿੱਚ ਸੁੱਟ ਕੇ ਘਰਵਾਲੀ ਮਾਰ ਦਿੱਤੀ, ਕਿਸੇ ਨੇ ਕੁਝ ਕਰ ਦਿੱਤਾ, ਕਿਸੇ ਨੇ ਕੁਝ ਕਰ ਦਿੱਤਾ। ਪਰ ਪੰਜਾਬ ਦੀਆਂ ਧੀਆਂ ਨੇ ਅਜਿਹੇ ਕਦਮ ਬਹੁਤ ਘੱਟ ਚੁੱਕੇ ਸੀ, ਜਿਹੜੀਆਂ ਖਬਰਾਂ ਅੱਜ ਨਿਕਲ ਕੇ ਸਾਹਮਣੇ ਆ ਰਹੀਆਂ। ਸ਼ਾਇਦ ਗੁਰੂ ਸਾਹਿਬ ਅੱਗੇ ਆਪਾਂ ਅਰਦਾਸ ਹੀ ਕਰ ਸਕਦੇ ਹਾਂ ਕਿ ਸੱਚੇ ਪਾਤਸ਼ਾਹ ਸਭ ਨੂੰ ਸਮੱਤ ਬਖਸ਼ਣ ਤੇ ਨਾਲ ਦੀ ਨਾਲ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਵੀ ਜ਼ਰੂਰ ਸਾਂਭੀਏ। ਗਲਤੀਆਂ ਸਭ ਦੇ ਕੋਲੋਂ ਹੋ ਜਾਂਦੀਆਂ, ਗਲਤੀਆਂ ਦਾ ਪਰ ਇਹ ਮ- ਮ, ਨਹੀਂ ਹੈਗਾ ਕਿ ਕਿਸੇ ਨੂੰ ਮੌਤ ਦੇ ਘਾਟ ਉਤਾਰ ਦਿਓ ਜਾਂ ਕਿਸੇ ਦੀ ਕਿਸੇ ਮਾਪਿਆਂ ਨੂੰ ਮਾਰ ਕੇ ਰੱਖ ਦਿਓ। ਅੱਜ ਉਹ ਮੁੰਡਾ ਇਕੱਲਾ ਨਹੀਂ ਮਰਿਆ, ਨਾਲ ਉਹਦੇ ਮਾਪੇ ਵੀ ਮਰ ਗਏ ਜਿਨ੍ਹਾਂ ਦਾ ਉਹ ਇਕੱਲਾ ਇਕੱਲਾ ਪੁੱਤ ਸੀ, ਨਾਲ ਉਹ ਭੈਣ ਵੀ ਮਰ ਗਈ ਜਿਹਦਾ ਇਕੱਲਾ ਉਹ ਭਰਾ ਸੀ। ਬਹੁਤ ਸਾਰੇ ਰਿਸ਼ਤੇ ਨਾਲ ਹੀ ਮਰ ਜਾਂਦੇ ਆ ਤੇ ਸਭ ਤੋਂ ਵੱਡੀ ਘਾਟ ਸਾਨੂੰ ਅੱਜ ਜੀਆਂ ਦੀ ਪੈ ਰਹੀ ਹੈ ਸਾਡੇ ਪਰਿਵਾਰ ਦੇ ਵਿੱਚ। ਅਸੀਂ ਪਰਿਵਾਰ ਇੰਨੇ ਛੋਟੇ ਕਰ ਲਏ ਆ ਕਿ ਸਾਨੂੰ ਉਹਦਾ ਖਮਿਆਜ਼ਾ ਅੱਜ ਭੁਗਤਣਾ ਪੈ ਰਿਹਾ। ਤੁਸੀਂ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ, ਪ੍ਰੋਗਰਾਮ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ। ਜਲਦ ਕਿਸੇ ਹੋਰ ਪੰਥ ਔਰ ਪੰਜਾਬ ਨੂੰ ਪਿਆਰ ਕਰਨ ਵਾਲੀ ਸ਼ਖਸੀਅਤ ਨੂੰ ਲੈ ਕੇ ਰੂਬਰੂ ਹੋਵਾਂਗਾ। ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ।